ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਨੇ ਤੇ ਦੋ ਬੈੱਡਰੂਮ, ਡਰਾਇੰਗ ਰੂਮ ਤੇ ਕਾਰ ਪੋਰਚ, ਲੋਬੀ, A to Z ਸਹੂਲਤ ਇਹਦੇ ਵਿੱਚ ਹੈਗੀ ਹੈ। ਤੇ ਜਿਹੜਾ ਖਰਚਾ ਹੈਗਾ, ਖਰਚਾ ਇਹਦੇ ਤੇ ਘੱਟ ਤੋਂ ਘੱਟ ਖਰਚਾ ਹੀ ਆਏਗਾ ਵੀ ਜਮੀ ਜਾਇਜ਼ ਜਾਇਜ਼ ਖਰਚੇ ਦੇ ਵਿੱਚ ਤਿਆਰ ਹੋਈ ਹੈ ਕੋਠੀ ਇਹ। ਤੇ ਜੇ ਆਪਾਂ ਬਜਟ ਦੀ ਗੱਲ ਕਰੀਏ, ਬਜਟ ਇਹਨਾਂ ਦਾ ਰਹੇਗਾ ਅਠਾਰਾਂ ਲੱਖ ਰੁਪਏ ਜੀ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਹਰਿਆਣਾ ਦੇ ਵਿੱਚ ਪਿੰਡ ਰੋਜਾ ਵਾਲੀ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਵਿੱਚ। ਜਾਣੀ ਕਿ ਇਹ ਹਰਿਆਣੇ ਦਾ ਪਹਿਲਾ ਪਿੰਡ ਹੈ ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਾਲੇ ਪਾਸੋਂ ਵੀ ਪਹਿਲਾ ਹੈ ਤੇ ਹਰਿਆਣੇ ਦਾ ਵੀ ਪਹਿਲਾ ਪਿੰਡ ਹੈ। ਆਪਾਂ ਅੱਜ ਬਾਰਡਰ ਤੇ ਪਹੁੰਚੇ ਹੋਏ ਆਂਗੇ, ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ। ਤੇ ਕਲਾਸੀਕਲ ਲੁੱਕ ਦੇ ਵਿੱਚ ਜਿਹੜੀ ਕੋਠੀ ਹੈ, ਤੁਸੀਂ ਦੇਖ ਰਹੇ ਹੋ ਵੀ ਬਹੁਤ ਸੋਹਣੀ ਬਣੀ ਹੋਈ ਹੈ। ਤੇ ਜੇ ਆਪਾਂ ਇਹਦੀ ਗਰਾਊਂਡ ਫਲੋਰ ਦੀ ਏਰੀਆ ਦੀ ਗੱਲ ਕਰੀਏ ਤਾਂ ਇਹਦਾ ਗਰਾਊਂਡ ਫਲੋਰ ਦਾ ਏਰੀਆ ਰਿਹਾ ਹੈਗਾ ਚੌਦਾਂ ਤੋਂ ਪੰਦਰਾਂ ਸੌ ਸਕੁਅਰ ਫੁੱਟ। ਤੇ ਜੇ ਟੋਟਲ ਏਰੀਆ ਦੀ ਗੱਲ ਕਰਦੇ ਆਪਾਂ, ਟੋਟਲ ਏਰੀਆ ਜਿਹੜਾ ਇਹਦਾ ਰਿਹਾ ਹੈਗਾ ਇੱਕੀ ਸੌ ਸਕੁਅਰ ਫੁੱਟ ਦੇ ਲਗਭਗ। ਜਿਵੇਂ ਕਿ ਉਹਦੇ ਵਿੱਚ ਜਿਵੇਂ ਪੌੜੀਆਂ ਕਵਰ ਆ ਗਈਆਂ, ਉੱਪਰ ਟੈਂਕੀ ਦਾ ਏਰੀਆ ਆ ਗਿਆ, ਇਹ ਚੀਜ਼ਾਂ ਦੇ ਨਾਲ ਕੁੱਲ ਮਿਲਾ ਕੇ ਇਹਦਾ ਇੱਕੀ ਸੌ ਸਕੁਅਰ ਫੁੱਟ ਦੇ ਲਾਗੇ ਤੱਕ ਹੈ ਜਿਹੜਾ ਉਹ ਏਰੀਆ ਰਿਹਾ ਹੈਗਾ। ਤੇ ਜੇ ਬਜਟ ਦੀ ਗੱਲ ਕਰੀਏ, ਬਜਟ ਦੀ ਗੱਲ ਵੀ ਆਪਾਂ ਤੁਹਾਨੂੰ ਦੱਸਾਂਗੇ ਕੱਲੇ ਕੱਲੇ ਡਿਟੇਲ ਤੇ ਕਿੱਥੇ ਕਿੱਥੇ ਕਿੰਨਾ ਕਿੰਨਾ ਖਰਚਾ ਆਇਆ। ਜਿਵੇਂ ਤੁਸੀਂ ਦੇਖ ਸਕਦੇ ਹੋ ਬਾਹਰਲੇ ਪਾਸੋਂ ਲੁੱਕ ਹੈ ਜਿਹੜੀ, ਮੋਲਡਿੰਗ ਵਗੈਰਾ ਬਾਦਰੇ ਜਿਹੜੇ ਹੈਗੇ ਨੇ, ਕਲਾਸਿਕ ਲੁੱਕ ਜਿਵੇਂ ਚੱਲਦੀ ਅੱਜ ਕੱਲ੍ਹ, ਗਲਾਈਆਂ ਦੇਖੋ ਬਹੁਤ ਸੋਹਣੇ ਲੁੱਕ ਦੇ ਵਿੱਚ ਨੇ। ਤੇ ਜਿਹੜਾ ਖਰਚਾ ਹੈਗਾ, ਖਰਚਾ ਇਹਦੇ ਤੇ ਘੱਟ ਤੋਂ ਘੱਟ ਖਰਚਾ ਹੀ ਆਏਗਾ ਵੀ ਜਮੀ ਜਾਇਜ਼ ਜਾਇਜ਼ ਖਰਚੇ ਦੇ ਵਿੱਚ ਤਿਆਰ ਹੋਈ ਹੈ ਕੋਠੀ ਇਹ। ਤੇ ਜਿਵੇਂ ਆਪਾਂ ਖੜੇ ਆਂਗੇ ਕਾਰ ਪੋਰਚ ਦੇ ਵਿੱਚ, ਕਾਰ ਪੋਰਚ ਦਾ ਜਿਹੜਾ ਏਰੀਆ ਰਿਹਾ ਹੈਗਾ ਲਗਭਗ ਪੰਦਰਾਂ ਬਾਈ ਪੰਦਰਾਂ ਦਾ ਕਾਰ ਪੋਰਚ ਹੈਗਾ ਜਿਹੜਾ ਇਹ ਹੈਗਾ ਹੈਗਾ। ਤੇ ਕੋਠੀ ਪਲਾਸਟਰ ਲੈਵਲ ਤੱਕ ਬਿਲਕੁਲ ਕੰਪਲੀਟ ਹੈ, ਟਾਇਲ ਵਰਕ ਦਾ ਤੇ ਜਿਵੇਂ ਆਪਾਂ ਦੇਖੀਏ ਵੀ ਜੋੜੀਆਂ ਵਗੈਰਾ ਸਾਰਾ A to Z ਇਹਦੇ ਵਿੱਚ ਕੰਮ ਜਿਹੜਾ ਹੈਗਾ ਹੈਗਾ ਉਹ ਕੰਪਲੀਟ ਹੈਗਾ। ਰੰਗ ਪੇਂਟ ਦੀ ਇਕੱਲੀ ਆਪਾਂ ਬਾਕੀ ਕਹਿ ਸਕਦੇ ਇਹਨੂੰ। ਤੇ ਐਂਟਰੀ ਦੀ ਆ ਗਈ ਜੀ ਆਪਣੀ ਲੋਬੀ। ਲੋਬੀ ਦਾ ਜਿਹੜਾ ਸਾਈਜ਼ ਰਿਹਾ ਹੈਗਾ, ਆਪਾਂ ਐਂਟਰੀ ਤੇ ਖੜੇ ਹਾਂ ਲੋਬੀ ਦੇ ਵਿੱਚ, ਲੋਬੀ ਦਾ ਜਿਹੜਾ ਸਾਈਜ਼ ਰਿਹਾ ਹੈਗਾ ਇਹ ਰਿਹਾ ਹੈਗਾ ਚੌਦਾਂ ਬਾਈ ਤੀਹ। ਲੋਬੀ ਬਹੁਤ ਖੁੱਲੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੌੜੀਆਂ ਦਾ, ਰੇਲਿੰਗ ਦਾ ਤੇ ਪੌੜੀਆਂ ਦੇ ਉੱਪਰ ਜਿਹੜਾ ਮਾਰਬਲ ਹੈਗਾ ਉਹਦਾ ਕੰਮ ਬਿਲਕੁਲ ਕੰਪਲੀਟ। ਆਪਾਂ ਕੱਲਾ ਕੱਲਾ ਜਿਹੜੀ ਚੀਜ਼ ਆ ਤੁਹਾਨੂੰ ਡਿਟੇਲ ਵਾਈਜ਼ ਦੱਸਾਂਗੇ ਵੀ ਕਿੱਥੇ ਕਿੱਥੇ ਕੀ ਕੁਝ ਬਣਿਆ ਹੋਇਆ ਹੈਗਾ। ਜਿਵੇਂ ਤੁਸੀਂ ਇਸ ਪਾਸੇ ਦੇਖ ਸਕਦੇ ਹੋ, ਇਹ ਆ ਗਿਆ ਸਟੋਰ। ਸਟੋਰ ਹੈਗਾ ਜਿਹੜਾ, ਸਟੋਰ ਦਾ ਸਾਈਜ਼ ਬਣਦਾ ਹੈਗਾ ਲਗਭਗ ਅੱਠ ਬਾਈ ਚੌਦਾਂ ਦਾ ਸਾਈਜ਼ ਹੈ ਜਿਹੜਾ ਉਹ ਬਣਦਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਬੈੱਡਰੂਮ ਦੀ ਗੱਲ ਕਰੀਏ, ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਨੇ ਤੇ ਦੋ ਬੈੱਡਰੂਮ, ਡਰਾਇੰਗ ਰੂਮ ਤੇ ਕਾਰ ਪੋਰਚ, ਲੋਬੀ, A to Z ਸਹੂਲਤ ਇਹਦੇ ਵਿੱਚ ਹੈਗੀ ਹੈ। ਜਿਵੇਂ ਤੁਸੀਂ ਏਰੀਏ ਦੀ ਗੱਲ ਕਰੀਏ ਆਪਾਂ, ਕਿਉਂਕਿ ਗਰਾਊਂਡ ਫਲੋਰ ਦਾ ਜਿਹੜਾ ਏਰੀਆ ਹੈਗਾ ਉਹ ਪੰਦਰਾਂ ਸੌ ਸਕੁਅਰ ਫੁੱਟ ਦੇ ਲਾਗੇ ਤਾਗੇ ਬਣਦਾ ਹੈਗਾ, ਪਰ ਸਹੂਲਤ ਸਾਰੀ ਹੈ, ਬਜਟ ਵੀ ਬਹੁਤ ਜਾਇਜ਼ ਰਿਹਾ। ਜਿਵੇਂ ਆਪਾਂ ਖੜੇ ਆਂਗੇ ਬੈੱਡਰੂਮ ਦੇ ਵਿੱਚ, ਬੈੱਡਰੂਮ ਜਿਹੜਾ ਹੈਗਾ ਘਰ ਬਾਰਾਂ ਬਾਈ ਤੇਰਾਂ ਦੇ ਬੈੱਡਰੂਮ, ਵਧੀਆ ਖੁੱਲੇ ਬੈੱਡਰੂਮ ਰੱਖੇ ਹੋਏ ਨੇ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਬੈੱਡ ਵਗੈਰਾ ਲਾ ਕੇ ਸਪੇਸ ਹੈ ਜਿਹੜੀ ਕਾਫੀ ਬਚ ਜਾਂਦੀ ਹੈ। ਤੇ ਇਸ ਪਾਸੇ ਰੱਖਿਆ ਹੋਇਆ ਡਰੈਸਿੰਗ ਦਾ, ਨਾਲ ਅਟੈਚ ਟਾਇਲਟ ਆ ਗਿਆ। ਇਸ ਪਾਸੇ ਜਿਵੇਂ ਤੁਸੀਂ ਦੇਖ ਸਕਦੇ ਹੋ ਟਾਇਲਟ ਜਿਹੜਾ ਇਸ ਰੂਮ ਦੇ ਨਾਲ ਅਟੈਚ ਆ ਗਿਆ ਤੇ ਇਸ ਪਾਸੇ ਆ ਗਿਆ ਡਰੈਸਿੰਗ ਦਾ ਏਰੀਆ। ਉਸ ਤੋਂ ਬਾਅਦ ਦੇ ਵਿੱਚ ਟਾਇਲਟ ਹੈਗਾ ਜਿਹੜਾ ਇਹ ਵੀ ਕਾਫੀ ਖੁੱਲਾ ਰੱਖਿਆ ਹੈਗਾ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹ ਅੱਠ ਬਾਈ ਦਸ ਦਾ ਟਾਇਲਟ ਹੈਗਾ ਜਿਹੜਾ ਰੱਖਿਆ ਹੈਗਾ, ਕਾਫੀ ਖੁੱਲਾ, ਜਿਵੇਂ ਪਿੰਡਾਂ ਵਾਲਾ ਆਪਣਾ ਮਾਹੌਲ ਹੁੰਦਾ ਹਨਾ, ਪਿੰਡਾਂ ਵਾਲੇ ਜਿਵੇਂ ਹੁੰਦੇ ਆ ਆਪਣੇ ਵੀ ਖੁੱਲੇ ਡੁੱਲੇ ਦੇ ਵਿੱਚ ਰਹਿ ਕੇ ਰਾਜੀ ਹੁੰਦੇ ਆ, ਉਹ ਚੀਜ਼ ਹੋ ਗਈ ਵੀ ਪਿੰਡਾਂ ਵਾਲਾ ਖੁੱਲਾ ਡੁੱਲੇ। ਤੇ ਜੇ ਆਪਾਂ ਟਾਇਲਟ ਦੀ ਗੱਲ ਕਰੀਏ, ਬਿਲਕੁਲ ਕੰਪਲੀਟ ਹੈ, ਟਾਇਲ ਵਰਕ ਦਾ, ਅਸੈਸਰੀ ਦਾ, ਬਿਲਕੁਲ ਸਾਰਾ ਕੁਝ ਕੰਪਲੀਟ ਕੰਮ ਕਰਿਆ ਹੋਇਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਸੈਕੰਡ ਬੈੱਡਰੂਮ ਦੀ, ਇਹ ਆ ਗਿਆ ਜੀ ਇਸ ਪਾਸੇ ਤਾਂ ਸੈਕੰਡ ਬੈੱਡਰੂਮ। ਸੈਕੰਡ ਬੈੱਡਰੂਮ ਹੈਗਾ ਜਿਹੜਾ, ਇਹ ਵੀ ਲਗਭਗ ਮੰਨ ਕੇ ਚੱਲੋ ਵੀ ਬਾਰਾਂ ਬਾਈ ਤੇਰਾਂ ਦਾ। ਤੇ ਜਿਹੜੇ ਬੈੱਡਰੂਮ ਨੇ ਬਾਰਾਂ ਬਾਈ ਤੇਰਾਂ ਦੇ ਨੇ, ਵਧੀਆ ਖੁੱਲੇ ਬੈੱਡਰੂਮ ਨੇ, ਨਾਰਮਲ ਸਾਈਜ਼ ਦੇ ਵਿੱਚ ਆਪਾਂ ਜਿਵੇਂ ਕਹਿ ਸਕਦੇ ਹਾਂ ਨਾਰਮਲ ਚੱਲਦੇ ਆ ਬਾਰਾਂ ਬਾਰਾਂ ਦੇ, ਇਹਨਾਂ ਨੇ ਬਾਰਾਂ ਤੇਰਾਂ, ਤੇਰਾਂ ਚੌਦਾਂ ਇਸ ਹਿਸਾਬ ਨਾਲ ਜਿਹੜੇ ਬੈੱਡਰੂਮ ਨੇ ਉਹ ਰੱਖੇ ਹੋਏ ਨੇ। ਤੇ ਜੇ ਆਪਾਂ ਪੌੜੀਆਂ ਦੀ ਗੱਲ ਕਰੀਏ, ਦੇਖੋ ਇੱਥੋਂ ਪੌੜੀਆਂ ਦਾ ਜਿਹੜਾ ਕੰਮ ਹੈਗਾ ਬਿਲਕੁਲ ਕੰਪਲੀਟ ਹੈ। ਰੇਲਿੰਗ ਇਹਨਾਂ ਨੇ ਵਧੀਆ ਲਾਈ ਹੋਈ ਹੈਗੀ, ਬਹੁਤ ਸੋਹਣੀ ਬਣੀ ਹੋਈ ਹੈ। ਜਿਵੇਂ ਆਪਾਂ ਕਲਾਸਿਕ ਲੁੱਕ ਦੇ ਵਿੱਚ ਜਿਹੜੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ, ਉਹੀ ਚੀਜ਼ ਬਹੁਤ ਸੋਹਣੀ ਬਣਾਈ ਹੋਈ ਹੈਗੀ ਪੌੜੀਆਂ ਦੀ ਵੀ। ਪਾਸੇ ਆ ਗਿਆ ਜੀ ਆਪਣਾ ਕਿਚਨ ਦਾ ਏਰੀਆ। ਜਿਹੜੀ ਕਿਚਨ ਹੈਗੀ, ਕਿਚਨ ਇਹ ਹੈਗੀ ਹੈਗੀ ਦਸ ਬਾਈ ਚੌਦਾਂ ਦੀ ਕਿਚਨ, ਜਿਵੇਂ ਆਪਾਂ ਪਿੰਡਾਂ ਵਾਲਿਆਂ ਦੀ ਹੁੰਦੀ ਹੈ ਆਪਣੀ ਰਸੋਈ, ਵਧੀਆ ਖੁੱਲੀ ਰੱਖੀ ਹੋਈ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਆ ਗਏ ਜੀ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਹੈਗਾ ਉਹ ਵੀ ਰਿਹਾ ਹੈਗਾ ਬਾਰਾਂ ਬਾਈ ਬਾਰਾਂ ਦਾ। ਤੇ ਜੇ ਆਪਾਂ ਇਸ ਕੋਠੀ ਦੀ ਬਜਟ ਦੀ ਗੱਲ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਬਜਟ ਰਿਹਾ ਹੈਗਾ। ਤੇ ਉਸ ਉਸ ਤੋਂ ਬਾਅਦ ਆਪਾਂ ਆਜੋ ਜੀ ਉੱਪਰਲੇ ਪਾਸੇ, ਜਿਹੜਾ ਪੌੜੀਆਂ ਦਾ ਏਰੀਆ ਹੈਗਾ, ਪੌੜੀਆਂ ਦੇ ਏਰੀਆ ਵੀ ਇਹਨਾਂ ਨੇ ਕਵਰ ਕੀਤਾ ਹੋਇਆ ਹੈਗਾ ਉੱਪਰੋਂ। ਤੇ ਪੌੜੀਆਂ ਦਾ ਕੰਮ ਹੈਗਾ ਜਿਹੜਾ ਸਟੇਅਰ ਦਾ, ਉਹ ਵੀ ਤਕਰੀਬਨ ਤਕਰੀਬਨ ਸਾਰਾ ਕੁਝ ਕੰਪਲੀਟ ਹੈਗਾ। ਤੇ ਮਾਰਬਲ ਵਗੈਰਾ, ਜਿਵੇਂ ਰੇਲਿੰਗ ਵਗੈਰਾ, ਇਹ ਸਾਰਾ ਕੁਝ ਲੱਗੀ ਹੋਈ ਹੈ। ਤੇ ਆਪਾਂ ਤੁਹਾਨੂੰ ਓਪਨ ਟੈਰੇਸ ਦਿਖਾਉਂਦੇ ਆ ਉੱਪਰੋਂ, ਆ ਜਾਓ ਉੱਪਰਲੇ ਪਾਸੇ। ਇਸ ਪਾਸੇ ਆ ਗਿਆ ਜੀ ਆਪਣਾ ਓਪਨ ਟੈਰੇਸ। ਤੇ ਇਹਨਾਂ ਨੇ ਇਕੱਲਾ ਉੱਪਰਲੇ ਪਾਸਿਓਂ ਪੌੜੀਆਂ ਦਾ ਏਰੀਆ ਇਕੱਲਾ ਕਵਰ ਕੀਤਾ ਹੈਗਾ। ਪੌੜੀਆਂ ਦਾ ਏਰੀਆ ਕਵਰ ਕਰਕੇ ਉੱਪਰਲੇ ਪਾਸੋਂ ਜਿਵੇਂ ਮੋਲਡਿੰਗ ਵਗੈਰਾ ਦੇਖ ਰਹੇ ਹੋ, ਤੇ ਉੱਪਰੋਂ ਟੈਂਕੀ ਦਾ ਏਰੀਆ ਆ ਗਿਆ। ਤੇ ਜੇ ਆਪਾਂ ਟੋਟਲ ਏਰੀਆ ਦੀ ਗੱਲ ਕਰੀਏ, ਟੋਟਲ ਏਰੀਆ ਜਿਹੜਾ ਇਹਨਾਂ ਦਾ ਰਿਹਾ ਹੈਗਾ ਉਹ ਰਿਹਾ ਹੈਗਾ ਲਗਭਗ ਇੱਕੀ ਸੌ ਸਕੁਅਰ ਫੁੱਟ ਦੇ ਲਾਗੇ ਤਾਗੇ। ਤੇ ਜੇ ਆਪਾਂ ਬਜਟ ਦੀ ਗੱਲ ਕਰੀਏ, ਬਜਟ ਇਹਨਾਂ ਦਾ ਰਹੇਗਾ ਅਠਾਰਾਂ ਲੱਖ ਰੁਪਏ ਜੀ ਇਸ ਲੈਵਲ ਤੱਕ ਦਾ। ਜਿਹੜਾ ਬਜਟ ਘਟਿਆ ਹੈਗਾ, ਉਹ ਕਾਰਨ ਘਟਣ ਦਾ ਕੀ ਸੀਗਾ? ਇਹਨਾਂ ਕੋਲੇ ਕੁਝ ਪੁਰਾਣੀ ਇੱਟ ਸੀ, ਉਹਦੇ ਕਰਕੇ ਜਿਹੜਾ ਬਜਟ ਹੈਗਾ ਥੋੜਾ ਜਿਹਾ ਘਟਿਆ ਹੈਗਾ ਉਹ, ਨਹੀਂ ਤਾਂ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਰੁਪਏ ਸਕੁਅਰ ਫੁੱਟ ਦਾ ਜਿਹੜਾ ਆਪਣਾ ਖਰਚਾ ਹੈਗਾ ਉਹ ਆਉਂਦਾ ਹੁੰਦਾ ਹੈਗਾ। ਤੇ ਅਠਾਰਾਂ ਲੱਖ ਰੁਪਏ ਦੇ ਵਿੱਚ ਕੰਪਲੀਟ ਕੋਠੀ ਹੈ। ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣਾ YouTube channel ਜਿਹੜਾ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you.